ਜੀ ਸਾਰਿਆਂ ਨੂੰ ਮਿੱਤਰੋ ਪਿਆਰਿਓ, ਚੱਲ ਪਏ ਆ ਜੀ ਫਿਰ ਪਹੁੰਚ ਗਏ ਮਹਿਲ ਕਲਾਂ, ਟੋਲ ਕਰ ਗਏ ਆ ਕ੍ਰੋਸ। ਤੇ ਮਾਲ ਇਸ ਵਾਰ ਵੀ ਇੰਦੌਰ ਦਾ ਹੀ ਆ। ਤੇ ਵੈਸੇ ਦੁਪਹਿਰੇ ਜੇ ਤਾਂ ਤੁਰੇ ਸੀ ਵੀ ਧੁੰਦ ਹੋ ਜਾਂਦੀ ਆ ਰਾਤ ਨੂੰ ਹਨਾ, ਕਿਉਂਕਿ ਦੀਵਾਲੀ ਤੋਂ ਪਹਿਲਾਂ ਦੇ ਪਿੰਡ ਹੀ ਖੜੇ ਸੀਗੇ। ਗੱਡੀ ਦੇ ਬਾਹਲੇ ਦਿਨ ਲਾ ਤੇ ਇਲੈਕਟ੍ਰੀਸ਼ਨ ਨੇ, ਤੇ ਰਿਜ਼ਲਟ ਦਾ ਹਲੇ ਕੋਈ ਬਾਹਲਾ ਸੰਤੁਸ਼ਟੀ ਮਨ ਨੂੰ ਹੋਈ ਨਹੀਂ। ਕਿੰਨੇ ਦਿਨ ਲੱਗੇ ਸਨੀ?
ਸੋਲਾਂ ਦਿਨ ਜੀ।
ਸੋਲਾਂ ਦਿਨ ਲੱਗ ਕੇ ਵੀ ਗੱਡੀ ਦਾ ਮਤਲਬ ਕੰਮ ਨਹੀਂ ਹੋਇਆ, ਜਾਣੀ ਮਾੜਾ ਜਿਹਾ ਹਾਂ ਉਹ ਗੱਲ ਨਹੀਂ ਬਣੀ ਹੈਗੀ ਹਲੇ ਵੀ, ਜਾਣੀ ਕਿ ਕੰਮ ਉੱਥੇ ਹੀ ਆ।
ਕੰਮ ਨਹੀਂ ਹੋਇਆ, ਜੋ ਅਸੀਂ ਚਾਹੁੰਦੇ ਸੀ ਉਹ ਗੱਲ ਬਣੀ ਨਹੀਂ ਹੈਗੀ।
ਚਲੋ ਲੋਹਾ ਠੀਕ ਆ, ਕਰਮਾਂ ਵਾਲੀ ਗੇੜਾ ਤਾਂ ਲਵਾਊਗੀ, ਸਾਨੂੰ ਪਤਾ ਭਰੋਸਾ, ਆਵਾਂਗੇ ਸਹੀ ਸਲਾਮਤ, ਪਰ ਜਾਣੀ ਜਿਹੜੀ ਗੱਲ ਬਣਨੀ ਚਾਹੀਦੀ ਸੀ ਉਹ ਬਣੀ। ਤੋਂ ਪੈ ਗਏ ਸੰਗਰੂਰ ਵਾਲੇ ਰਾਹ, ਹੁਣ ਧਨੌਲੇ ਤੋਂ ਇਸ ਵਾਰ ਬੋਹਾ ਬੁਢਲਾਡਾ ਵਾਇਆ ਬੁਢਲਾਡਾ ਹੋ ਕੇ ਜਾਵਾਂਗੇ। ਪਿਛਲੀ ਵਾਰ ਥੋੜ੍ਹਾ ਜਿਹਾ ਲੰਬਾ ਰੂਟ ਪੈ ਗਿਆ ਸੀ, ਕਿਸੇ ਨੇ ਲਿਫਟ ਮੰਗ ਲਈ, ਅਸੀਂ ਬਿਠਾ ਲਏ, ਜਦੋਂ ਬੈਠ ਗਏ ਬੰਦੇ ਫੇਰ ਪਤਾ ਲੱਗਿਆ ਵੀ ਉਹਨਾਂ ਨੇ ਸੰਗਰੂਰ ਜਾਣਾ। ਉਹਨਾਂ ਕਰਕੇ ਸਾਨੂੰ ਵਾਇਆ ਸੰਗਰੂਰ ਹੋ ਕੇ ਗੇੜ ਪਾ ਕੇ ਅਸੀਂ ਹਿਸਾਰ ਨਿਕਲੇ। ਤੇ ਇਸ ਵਾਰ ਜਾਣੀ ਕਿ ਹੁਣ ਇੱਥੋਂ ਹੀ ਮੁੜਾਂਗੇ ਧਨੌਲੇ ਤੋਂ। ਆ ਬਈ ਭੀਖੀ ਤੋਂ ਮੁੜੇ ਆ ਤੇ ਇੱਧਰ ਪਤਾ ਨਹੀਂ ਕੋਈ ਫੈਕਟਰੀ ਆ, ਸੈਂਕੜਿਆਂ ਦੇ ਹਿਸਾਬ ਨਾਲ ਤੂੜੀ ਵਾਲੀਆਂ ਟਰਾਲੀਆਂ ਖੜੀਆਂ।
ਪੌਣੇ ਨੌ ਹੋ ਗਿਆ ਤੇ ਅਸੀਂ ਰਤੀਆ ਟੱਪ ਗਏ। ਮੈਨੂੰ ਥੋੜ੍ਹੀ ਜਿਹੀ ਹਵਾ ਲੱਗ ਗਈ ਤੇ ਖੰਘ ਜ਼ੁਕਾਮ ਹੋ ਗਿਆ ਸੀ, ਮੈਂ ਪੈ ਗਿਆ ਸੀ। ਰਤੀਆ ਟੱਪ ਕੇ ਤੇ ਸਨੀ ਨੇ ਰੋਕਿਆ। ਆ ਹੈਗਾ ਬਾਹਮਣ ਵਾਲੇ ਦੇ ਕੋਲੇ ਨਾ ਆ ਘੋੜਾ ਕੱਚੇ ਲਿਆ ਹੋਇਆ, ਉਹਦੇ ਕਰਕੇ ਨਾ ਸਾਰਾ ਟ੍ਰੈਫਿਕ ਹੈਗਾ ਜਾਮ। ਸ਼ਾਇਦ ਹੁਣ ਗੱਡੀਆਂ ਤੁਰਨ ਲੱਗੀਆਂ ਨੇ, ਗੱਡੀ ਸਾਈਡ ਹੋ ਗਈ ਜਾਂ ਕਿਵੇਂ ਵੀ ਹੋਇਆ। ਸਾਨੂੰ ਖੜ੍ਹਿਆਂ ਨੂੰ ਦਸ ਕੁ ਮਿੰਟ ਹੋ ਗਏ। ਇੱਥੇ ਲੱਗਿਆ ਹੋਇਆ ਜਾਮ, ਘੋੜਾ ਟੇਢਾ ਹੋਇਆ।
ਆ ਬੜੇ ਹਿਸਾਰ ਵਾਲੇ ਬਾਈਪਾਸ ਤੇ, ਤੇ ਵੱਜ ਗਏ ਆ ਸਾਢੇ ਬਾਰਾਂ, ਪੌਣਾ ਇੱਕ ਹੋ ਗਿਆ ਰਾਤ ਦਾ। ਥੋੜ੍ਹਾ ਜਿਹਾ ਗਾਂਹ ਲੰਘ ਗਏ ਸੀ ਕਿਉਂਕਿ ਇਹਨੂੰ ਸਨੀ ਨੂੰ ਪਤਾ ਨਹੀਂ ਲੱਗਿਆ, ਤੇ ਫਿਰ ਇਹਨੇ ਗਾਂਹ ਜਾ ਕੇ ਬਾਜ ਮਾਰੀ ਆ। ਸੱਤ ਅੱਠ ਕਿਲੋਮੀਟਰ ਤੋਂ ਥੋੜ੍ਹਾ ਜਿਹਾ ਪਿੱਛੇ ਆਏ ਆ। ਠੰਡ ਹੈਗੀ ਆ ਤੇ ਜਾਣੀ ਧੁੰਦ ਥੋੜ੍ਹੀ ਆ। ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਲਓ ਜੀ, ਸਵੇਰੇ ਚਾਰ ਕੁ ਵਜੇ ਦੇ ਗੇਟ ਰੁਕ ਗਏ ਸੀ। ਇੱਥੇ ਢਾਬਾ ਹੋਟਲ ਬਾਬਾ ਰਾਮਦੇਵ, ਇਹ ਚੂਰੂ ਦੀਆਂ ਜਮਾਂ ਜੜ੍ਹਾਂ 'ਚ ਆ ਗਏ। ਉਦੋਂ ਮਾੜਾ ਜਿਹਾ ਪਿਆ ਸੀ ਨੀਂਦ ਦਾ ਝੋਲਾ ਜਿਹਾ ਇੱਕ, ਫਿਰ ਲਾ ਲਈ ਸਾਈਡ ਤੇ, ਕਿਉਂਕਿ ਉਦੋਂ ਬਾਅਦ ਤਾਂ ਫਿਰ ਨਾਲੇ ਜਾਂਦੇ ਹੋਏ ਤਾਂ ਪੰਜਾਬੋਂ ਜਾਂਦੇ ਹੋਏ ਤਾਂ ਬੜਾ ਧੱਕਾ ਕਰਨ ਦਾ ਫਾਇਦਾ ਹੀ ਨਹੀਂ ਹੁੰਦਾ ਸਰੀਰ ਨਾਲ। ਵਾਪਸੀ ਤੇ ਜੇ ਟਾਈਮ ਟੂਮ ਦਾ ਮਾਲ ਹੋਵੇ ਫੇਰ ਤਾਂ ਬੰਦਾ ਕਰ ਲੈਂਦਾ ਹਨਾ। ਤੇ ਇੱਥੇ ਰੁਕੇ ਹੋਏ ਆ ਬਾਈ, ਹੁਣ ਉੱਠ ਕੇ ਚਾਹ ਪਾਣੀ ਪੀ ਕੇ ਸਰੀਰ ਚਾਰਜ ਚੂਰਜ ਕਰਕੇ ਫਿਰ ਲਾਉਣੇ ਆ ਗੇਅਰ, ਫਿਰ ਦਿਖਾਉਣੇ ਆ ਅਗਲਾ ਤੁਹਾਨੂੰ ਮਾਹੌਲ। ਠੰਡ ਹੋ ਗਈ ਆ ਮਿੱਤਰੋ ਇੱਥੇ ਰਾਜਸਥਾਨ ਚ, ਰਾਤ ਤਾਂ ਵੈਸੇ ਵੀ ਠੰਡੀ ਹੁੰਦੀ ਆ, ਪਰ ਰੇਤੇ ਦੇ ਵਿੱਚ ਠਾਰੀ ਨਹੀਂ ਜਿਹੜੀ ਠਾਰੀ ਜਿਹਨੂੰ ਕਹਿੰਦੇ ਆ, ਠਾਰੀ ਹੈ ਜ਼ਿਆਦਾ। ਤੇ ਮਤਲਬ ਰਾਤ ਦਾ ਜਿਵੇਂ ਸਵੇਰੇ ਉੱਠੇ ਆ, ਜਿਹੜੀ ਆਪਣੇ ਹਲੇ ਦਸੰਬਰ ਦੇ ਵਿੱਚ ਆਉਣੀ ਆ ਠੰਡ, ਜਨਵਰੀ 'ਚ ਠੰਡ ਆਉਣੀ ਆ, ਮਤਲਬ ਉਹ ਠਾਰੀ ਇੱਥੇ ਹੁਣ ਹੈਗੀ ਆ। ਆ ਜਾਣੀ ਧੁੱਪ ਚੜ੍ਹ ਚੱਲੀ ਹੁਣ, ਹੁਣ ਥੋੜ੍ਹਾ ਜਿਹਾ ਹੋ ਜੂਗਾ ਸੈੱਟ, ਪਰ ਜਾਣੀ ਰਾਤ ਦੀ ਬਹੁਤ ਠਾਰੀ ਜਿਹਨੂੰ ਕਾਂਬਾ ਕਹਿੰਦੇ ਹੁੰਦੇ ਆ, ਕਾਂਬਾ ਲੱਗਦਾ ਜਾਣੀ ਸਵੇਰੇ ਸਵੇਰੇ। ਹਲੇ ਵੱਜ ਚੱਲੇ ਅੱਠ ਵੱਜ ਗਏ, ਸੂਰਜ ਚੜ੍ਹ ਗਿਆ, ਹੁਣ ਹੋ ਜੂ ਘਟ ਜੂ ਬਸ ਧੁੱਪ ਦੇ ਨਾਲ। ਮੁੰਡੇ ਨੇ ਲਾ ਲਈ ਗੱਡੀ ਬੈਕ ਕਰਕੇ, ਕਹਿੰਦਾ ਫੂਕ ਭਰਾਉਣੀ ਆ। ਫੂਕ ਕੱਲ੍ਹ ਦੀ ਹੋਈ ਲੱਗਦੀ ਘੱਟ ਹੈ ਨਾ। ਕੀ ਭਰਾਉਣਾ ਬਈ? ਫੂਕ। ਆ ਦੇਖੋ ਦੇਖੋ ਮੂੰਹ ਦੇਖੋ ਇਹਦਾ।
ਹਾਂਜੀ, ਫੂਕ ਭਰਾਉਣੀ ਫੂਕ।
ਹਾਂ, ਫੂਕ ਭਰਾਉਣੀ ਇਹਨੇ ਫੂਕ।
ਆਪਦੇ ਚ ਵੀ ਭਰਾਉਣ ਵਾਲੀ ਹੋ ਗਈ ਹੁਣ ਤਾਂ।
ਲਓ ਜੀ, ਤੁਰ ਚੱਲੇ ਆ ਇੱਥੋਂ ਜਿਹੜੇ ਢਾਬੇ ਤੇ ਰੁਕੇ ਸੀ ਚੂਰੂ ਕੋਲੇ। ਇਹ ਬਣਿਆ ਤਾਂ ਥੋੜ੍ਹਾ ਜਿਹਾ ਟਾਈਮ ਦਾ ਹੀ ਹੈ, ਸਾਲ ਛੇ ਮਹੀਨੇ ਦਾ, ਪਰ ਵਧੀਆ ਹੈਗੀ ਪਾਰਕਿੰਗ ਪੂਰਕਿੰਗ ਵੀ ਵਧੀਆ, ਸਾਫ ਸਫਾਈ ਬਹੁਤ ਆ ਬੰਦਿਆਂ ਦੀ। ਇਹ ਚੂਰੂ ਤੋਂ ਮੇਰਾ ਖਿਆਲ ਆ ਵੀ ਪੰਦਰਾਂ ਕੁ ਕਿਲੋਮੀਟਰ ਪਿੱਛੇ ਆਉਂਦਾ ਖੱਬੇ ਹੱਥ ਬਾਬਾ ਰਾਮਦੇਵ ਹੋਟਲ। ਤੇ ਨਿਕਲਣ ਲੱਗਦੇ ਆ ਬਸ, ਸਵੇਰੇ ਸਾਢੇ ਕੁ ਚਾਰ ਵਜੇ ਖੜ੍ਹੇ ਸੀ, ਨੌ ਵੱਜ ਗਏ ਤਕਰੀਬਨ। ਨਾਲੇ ਤਾਂ ਰੈਸਟ ਹੋਊਗੀ, ਨਾਲੇ ਗੱਡੀ ਦੇ ਟਾਇਰਾਂ ਟੂਰਾਂ ਨੂੰ ਰੈਸਟ ਹੋ ਗਈ, ਹਵਾ ਹੁਵਾ ਕਰਾ ਲਈ ਚੈੱਕ, ਗਰੀਸ ਕਰਾ ਲਿਆ ਤੇ ਫਿਲਟਰ ਸਾਫ਼ ਕਰਾ ਲਿਆ। ਹੁਣ ਲੈ ਲਿਆ ਰੱਬ ਦਾ ਨਾਂ, ਤੁਰ ਰਹੇ ਹਾਂ। ਆਹ ਬਹੁਤ ਸੋਹਣਾ ਲੱਗਦਾ ਬਾਈ ਰੋਡ, ਨਵਾਂ ਪੁਲ ਬਣਿਆ ਚੂਰੂ ਦੇ ਕੋਲੇ ਆ ਕੇ, ਜਾਣੀ ਕਿ ਗੱਡੀ ਵੀ ਮੂਹਰ ਨੂੰ ਵੱਧਦੀ ਜਾਂਦੀ ਆ ਰਬੜਾਂ ਵਾਂਗੂ।
ਗੱਡੀ ਵੀ ਸੜਕ ਤੇ ਜਾ ਰਹੀ ਆ।
ਤੇ ਚੂਰੂ ਰਹਿ ਗਿਆ ਚਾਰ ਕਿਲੋਮੀਟਰ। ਇਹ ਪਹਿਲਾਂ ਬਣਦਾ ਸੀ, ਇਹ ਪਿਛਲੇ ਸਾਲ ਦੇ ਤਾਂ ਇਹਨੂੰ ਨਿੰਦਦੇ ਹੁੰਨੇ ਆ ਵੀ ਯਾਰ ਰੋਡ ਐ ਇੱਧਰ ਗੱਡੀ ਹੋ ਗਈ, ਉੱਧਰ ਗੱਡੀ ਹੋ ਗਈ, ਪਰ ਜਦੋਂ ਹੁਣ ਬਣ ਗਿਆ ਨਾ, ਹੁਣ ਫਿਰ ਸੀਟ ਤੇ ਬਹਿਣ ਦਾ ਵੀ ਨਜ਼ਾਰਾ ਆਉਂਦਾ ਜਦੋਂ ਹਵਾ ਨਾਲ ਗੱਲਾਂ ਕਰਦੀ ਆ ਮਾੜੀ। ਆ ਖੜੇ ਊਂਟ ਤੇ ਹਾਥੀ, ਜਿੱਥੇ ਇਹ ਕਾਰਾਂ ਚੜਾਉਂਦੇ ਆ, ਇਹਦੇ ਤੇ ਆਫ ਡਰਾਈਵ ਕਰਦੇ ਆ, ਜਿਹੜੀ ਆਫ ਰੋਡਿੰਗ ਹੁੰਦੀ ਆ, ਉਹ ਸਾਹਮਣੇ ਵੀ ਆ।
ਉਹ
ਆਹੋ
ਉਸ ਟਾਈਮ ਜੇ ਟਾਈਮ ਲੰਘੇ
ਆਹ ਦੇਖੋ, ਆਹ ਆਫ ਰੋਡਿੰਗ ਵਾਲੇ ਸਾਧਨ ਇਹਨਾਂ ਦੇ ਆ ਖੜੇ ਸਜਾਏ ਬੋਤੇ, ਉਹ ਚੱਲੇ ਤਾਂ ਨੂੰ ਪੈਦਲ ਯਾਤਰਾ। ਇਹ ਇੱਥੇ ਬਾਰਾਂ ਮਹੀਨੇ ਐਂ ਮੇਲਾ ਲੱਗਿਆ ਰਹਿੰਦਾ।
ਉਹ ਐਂ ਜਾਂਦੇ ਆ ਜਿਵੇਂ ਆਪਣੇ ਪੰਜਾਬ 'ਚ ਕਿਸੇ ਉੱਤੇ ਟਿੱਬੇ ਤੇ ਮਿੱਟੀ ਕੱਢਣ ਜਾਂਦੇ ਹੁੰਦੇ ਆ। ਆ ਖੜੇ ਆ ਬਈ, ਦੋ ਉਧਰ ਨੂੰ ਜਾਣ ਵਾਲੇ ਖੜੇ ਆ, ਇੱਕ ਇੱਧਰ ਨੂੰ ਜਾਣ ਵਾਲਾ ਖੜਾ। ਹੈਗੇ ਇਹ ਬਲੋਵਰ ਹੀ ਨੇ ਸਾਰੇ ਉਬਾਲਣ ਵਾਲੇ ਮੇਰੇ ਹਿਸਾਬ ਨਾਲ।
ਤਿੰਨ ਚਾਰ।
ਚਾਰ ਖੜੇ ਆ ਬਈ। ਇਹ ਪ੍ਰੋਜੈਕਟ ਤਿੰਨ ਇੱਧਰ ਨੂੰ ਹਰਿਆਣੇ ਵੱਲ ਨੂੰ ਜਾਣ ਵਾਲੇ ਆ, ਇੱਕ ਦਾ ਮੂੰਹ ਉੱਧਰ ਨੂੰ ਆ। ਤਾਂ ਮੈਨੂੰ ਲੱਗਦਾ ਰਾਹ 'ਚ ਡਿੱਗਿਆ ਡੁੱਗਿਆ ਲੱਗਦਾ ਇਹਨਾਂ ਨੇ, ਸਿੱਟਿਆ ਲੱਗਦਾ, ਚੱਬ ਪਾਏ ਪਏ ਆ ਪਤੰਦਰਾਂ ਨੇ। ਲਾਂਡੜੂ ਅੱਡਾ ਕਰਤਾ ਪਾਰ ਤੇ ਬਾਰਾਂ ਕੁ ਦੇ ਲਵੇ ਤਵੇ ਟਾਈਮ ਹੈਗਾ ਮੇਰੇ ਹਿਸਾਬ ਨਾਲ। ਹੁਣ ਇੱਥੋਂ ਪੁਲ ਇੱਕ ਪਾਰ ਕਰਕੇ ਦੂਜੇ ਪੁਲ ਦੇ ਥੱਲੇ ਦੀ ਡੀਡਵਾਣੇ ਨੂੰ ਹੋ ਜਾਂਗੇ। ਤੇ ਗਾਹਾਂ ਮੌਸਮ ਜਿਵੇਂ ਰਾਤ ਠੰਡ ਸੀਗੀ, ਹੁਣ ਗਰਮੈਸ਼ ਸ਼ੁਰੂ ਹੋ ਗਈ, ਲਹਿ ਗਈਆਂ ਲੋਰਾਂ ਲਾਰਾਂ, ਹੌਲੀ ਹੌਲੀ ਕਰਕੇ ਚੀਜ਼ਾਂ ਲਹਿਣ ਲੱਗੀਆਂ। ਪਹਿਲਾਂ ਟੋਪੀ ਲਈ, ਫਿਰ ਜੈਕਟ ਲਈ, ਫਿਰ ਲੋਅਰ ਲਈ, ਇਹ ਹੌਲੀ ਹੌਲੀ ਫੇਰ ਸ਼ੌਟਾਂ ਚਾੜੀਆਂ ਦੁਬਾਰਾ, ਕਿਉਂਕਿ ਹੁਣ ਦਿਨੇ ਤਾਂ ਧੁੱਪ ਨੇ ਚੰਗਿਆੜੇ ਕੱਢਣੇ ਰਾਜਸਥਾਨ 'ਚ। ਡੀਡਵਾਣੇ ਵਾਲੇ ਰੋਡ ਤੇ ਆ ਤੇ ਇੱਥੇ ਇੱਕ ਵੀਰ ਆ ਆਪਣਾ, ਪੇਜ ਤੇ ਮੈਸੇਜ ਕਮੈਂਟ ਆਉਂਦੇ ਹੁੰਦੇ ਆ। ਵੀਰ ਦਾ ਨਾਮ ਮੇਰੇ ਖਿਆਲ 'ਚ ਗੁਰਵਿੰਦਰ ਸਿੰਘ ਆ ਤੇ ਉਹਦਾ ਬਚਪਨ ਇੱਥੇ ਗੁਜ਼ਰਿਆ। ਇੱਥੇ ਪਿੰਡ ਆਉਂਦਾ ਮੰਡਾਸਰੀ, ਉੱਥੇ ਬੋਰਡ ਲੱਗਿਆ ਹੋਊਗਾ। ਉਹ ਵੀਰ ਮੈਨੂੰ ਛੇ ਮਹੀਨੇ ਤੋਂ ਕਹਿ ਰਿਹਾ, ਬਸ ਉਹ ਸਬੱਬ ਹੀ ਨਹੀਂ ਬਣਿਆ। ਇੱਕ ਦੋ ਵਾਰ ਇੱਥੇ ਬੰਦੇ ਨਾਲ ਵੀ ਗੱਲਬਾਤ ਕਰੀ, ਕੁਦਰਤੀ ਜਦੋਂ ਵਾਪਸ ਆਉਨੇ ਆ ਜਾਂ ਇੱਥੋਂ ਲੰਘਦੇ ਆ ਜਾਂਦੇ ਹੋਏ, ਕੁਦਰਤੀ ਰਾਤ ਦਾ ਟਾਈਮ ਹੁੰਦਾ। ਤੇ ਹੁਣ ਅੱਜ ਪਹਿਲੀ ਵਾਰੀ ਦਿਨੇ ਆਏ ਆ ਤੇ ਹੁਣ ਦੇਖੂੰਗਾ ਜੇ ਉਹ ਟਾਇਰਾਂ ਵਾਲਾ ਮਿਲ ਗਿਆ ਤਾਂ ਮੋਟਰਸਾਈਕਲ ਤੇ ਗੇੜਾ ਕੱਢੂੰਗਾ, ਨਹੀਂ ਤਾਂ ਵੀਰ ਨੂੰ ਇੱਕ ਯਾਦਗਾਰ ਦੇ ਤੌਰ ਤੇ ਉਹਦੇ ਪਿੰਡ ਦਾ ਬੋਰਡ ਦਿਖਾ ਦਿਆਂਗੇ ਜੇ ਇੱਥੇ ਲਿਖਿਆ ਹੋਇਆ ਜਾਂ ਅੱਗੇ ਆਊ। ਆਹ ਦੇ ਆ ਗਿਆ ਮੰਡਾਸਰੀ ਦੋ ਕਿਲੋਮੀਟਰ। ਠੀਕ ਹੈ ਜੀ। ਆ ਵੀਰ ਦੇ ਪਿੰਡ ਨੂੰ ਰਸਤਾ ਮੁੜਦਾ, ਇੱਥੇ ਰੋਕੀ ਮਾੜਾ ਜਿਹਾ। ਆ ਵੀਰ ਦੇ ਪਿੰਡ ਦਾ ਅੱਡਾ ਆ ਗਿਆ, ਆ ਰਾਹ ਜਾਂਦਾ ਵੀਰ ਦੇ ਪਿੰਡ ਨੂੰ ਮੰਡਾਸਰੀ ਨੂੰ। ਤੇ ਹੁਣ ਕੋਸ਼ਿਸ਼ ਇਹ ਆ ਵੀ ਅੱਗੇ ਟਾਇਰਾਂ ਵਾਲੇ ਨਾਲ ਗੱਲ ਕਰੀ ਸੀ, ਅਗਰ ਉਹ ਹੋਇਆ ਤਾਂ ਮੋਟਰਸਾਈਕਲ ਤੇ ਉਹਦੇ ਪਿੰਡ ਦਾ ਗੇੜਾ ਕੱਢਾਂਗੇ, ਨਹੀਂ ਵੀਰ ਇੰਨੀ ਕੁ ਸੇਵਾ ਕਬੂਲ ਕਰੀ। ਆਹਾ ਅੱਡਾ ਦੇਖ ਵੀਰ ਯਾਦ ਆਉਂਦਾ ਜੇ, ਆ ਇੱਕ ਮੇਰਾ ਖਿਆਲ ਆ ਬਿਲਡਿੰਗ ਸਕੂਲ ਦੀ ਆ ਇਹ, ਜਾਂ ਆਹ ਗੇਟ ਵੜਦਾ ਇੱਥੋਂ ਦੀ। ਇਹ ਵੀ ਤੇਰੇ ਪਿੰਡ ਗ੍ਰਾਮ ਸਿੰਘਾਣਾ, ਇਹ ਵੀ ਰਸਤਾ ਮੈਪ ਦੇ ਥਰੂ ਇਹ ਮੰਡਾਸਰੀ ਪਿੰਡ ਨੂੰ ਜਾਂਦਾ ਮੇਰਾ ਖਿਆਲ ਆ, ਜਾਂ ਅੱਗੇ ਵੀ ਹੋ ਸਕਦਾ ਕੋਈ ਹੋਵੇ। ਆਹ ਰਸਤਾ ਦੇਖੋ ਯਾਦ ਕਰਕੇ। ਮਜਬੂਰੀ ਆ ਵੀ ਮਤਲਬ ਰੋਕ ਕੇ ਬਿਨਾਂ ਮੋਟਰਸਾਈਕਲ ਤੋਂ ਅੰਦਰ ਵੜਨਾ ਪੋਸੀਬਲ ਨਹੀਂ ਹੈਗਾ ਪਿੰਡਾਂ 'ਚ ਨਾ, ਗੱਡੀ ਆਪਾਂ ਲਿਜਾ ਨਹੀਂ ਸਕਦੇ ਏਡੀ। ਪਰ ਮੇਰੇ ਦਿਲ ਦੇ ਵਿੱਚ ਕਈ ਵਾਰ ਆਉਂਦਾ ਹੁੰਦਾ ਵੀ ਯਾਰ ਵੀਰ ਕਹਿੰਦਾ ਉਹਦੇ ਲਈ ਵੀਡੀਓ ਬਣਾਵਾਂ ਲਾਜ਼ਮੀ, ਹੈ ਨਾ। ਆ ਬਣਾਤੀ ਆ ਵੀਰ ਤੇਰੀ ਡਿਮਾਂਡ ਤੇ। ਫਿਰ ਵੀ ਜਿੱਥੇ ਬੰਦੇ ਦਾ ਬਚਪਨ ਗੁਜ਼ਰਿਆ ਹੋਵੇ ਉਹ ਯਾਦਾਂ ਕਾਹਨੂੰ ਭੁੱਲਦੀਆਂ ਨੇ। ਇੰਨੀ ਕੁ ਚੇਂਜ ਆ। ਬਾਕੀ ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਕਿੰਨੇ ਸਾਲ ਤੋਂ ਤੁਸੀਂ ਇੱਥੇ ਗਏ ਹੋਏ ਹੋ ਇੱਥੋਂ, ਵੀ ਕਿੰਨੀ ਕੁ ਚੇਂਜ ਆ ਗਈ ਉਸ ਤੋਂ ਬਾਅਦ। ਇਹ ਉਹ ਪਿੰਡ ਆ ਜਿਹੜਾ ਰੋਡ ਦੇ ਉੱਤੇ ਆਉਂਦਾ, ਸਿੰਘਾਣਾ। ਚੜ੍ਹ ਚੱਲੀ ਕਰਮਾਂ ਵਾਲੀ ਪੁਲ, ਜਿਹੜਾ ਪੁਲ ਡੀੜਵਾਣੇ ਕੋਲੇ ਆ ਕੇ ਆਉਂਦਾ। ਇਹ ਪੁਲ ਵੀ ਖਾਸੇ ਖੱਡੇ ਸੀ, ਹੁਣ ਤਾਂ ਰਿਪੇਅਰ ਕਰਤਾ ਇਹਨਾਂ ਨੇ, ਪੈਚ ਵਰਕ ਹੋ ਗਿਆ। ਵੈਸੇ ਪਿਛਲੀ ਵਾਰੀ ਲੁੱਕ ਪਾਉਂਦੇ ਸੀ, ਮੇਰਾ ਖਿਆਲ ਆ ਸਾਰੀ ਉਹ ਸਾਫ਼ ਕਰਤੀ ਹੈ ਨਾ। ਨਹੀਂ ਇਹਦੇ ਤੇ ਆ ਕੇ ਗੱਡੀ ਉੱਧਰੋਂ ਚੜ੍ਹਨੀ ਜਦੋਂ ਲੋਡ ਹੋਣਾ, ਖੱਡੇ ਲੱਕ ਜਿੱਡੇ ਜਿੱਡੇ ਪਏ ਹੋਏ ਸੀ ਇਹਦੇ 'ਚ ਦੋ ਤਿੰਨ, ਬੜੀ ਗੱਡੀ ਝੋਲ ਮਾਰਦੀ ਸੀ। ਕਰਤਾ ਇਹਨਾਂ ਨੇ ਵੈਸੇ ਸਾਫ਼ ਰੋਡ।
ਵੱਜ ਗਏ ਆ ਜੀ ਤੇ ਮੰਡੂਰ ਢਾਬੇ ਤੇ ਜਿਹੜਾ ਮਾਮੇ ਤੋਂ ਗਾਂਹ ਜਾ ਕੇ, ਫਿਰ ਵੀ ਉੱਥੋਂ ਲੇਟ ਹੋਣੇ ਜਿਹੜਾ ਨੌ ਸਾਢੇ ਨੌ ਵਜੇ ਸਵੇਰੇ ਤੁਰੇ ਆ ਤੇ ਇੱਥੇ ਤੱਕ ਆਉਂਦਿਆਂ ਨੂੰ ਦੋ ਪੰਦਰਾਂ ਹੋ ਗਏ। ਰੁਕੇ ਤਾਂ ਕਿਤੇ ਹੈ ਨਹੀਂ ਗੇ ਅਸੀਂ, ਚਲੋ ਚਾਲ ਹੀ ਆ, ਪਰ ਆਏ ਹੌਲੀ ਆ ਥੋੜ੍ਹਾ। ਬਾਕੀ ਲਵਾਈ ਆ ਸੇਬ ਭਾਜੀ ਤੇ ਦਾਲ ਮੰਗਾ ਲਈ ਆ। ਮੈਂ ਤਾਂ ਦਾਲ ਹੀ ਖਾਂਦਾ ਹੁੰਦਾ, ਬਾਕੀ ਸਨੀ ਡਿਫਰੈਂਟ ਡਿਫਰੈਂਟ ਟੇਸਟ ਕਰਦਾ ਹੁੰਦਾ ਇਹ। ਮੈਂ ਵੀ ਚੱਲ ਮੈਂ ਕਿਹਾ ਇੱਕ ਅੱਧੀ ਮੈਂ ਵੀ ਖਾ ਲੈਂਦਾ। ਚੋਬਰ ਆ ਗਿਆ ਮੇਰੇ ਸਾਹਮਣੇ, ਹੁਣ ਫੋਨ 'ਚ ਬਿਜੀ ਆ ਬਈ। ਇਹਦੇ ਕੋਲ ਦੋ ਵਾਰੀ ਹੁਣ ਫੋਨ ਹੈ ਨਹੀਂ ਸੀਗਾ, ਕੱਲ੍ਹ ਇਹਨੂੰ ਪਹਿਲਾਂ ਫੋਨ ਲੈ ਕੇ ਦਿੱਤਾ ਵੀ ਹੁਣ ਹੋ ਜਾ ਬਿਜੀ, ਠੀਕ ਹੈ। ਜਦੋਂ ਵਿਹਲਾ ਟਾਈਮ ਹੁੰਦਾ ਬੈਠਾ ਬੰਦਾ ਆਪਦਾ ਬਿਜੀ ਰਹਿੰਦਾ। ਬਟਰ ਪਾ ਲਿਆ ਥੋੜ੍ਹੀ ਜਿਹੀ, ਇਹਦੇ ਨਾਲ ਖੁਸ਼ਕੀ ਜਿਹੀ ਚੱਕੀ ਜਾਂਦੀ ਹੈ ਦਾਲ ਸਬਜ਼ੀ ਦੀ। ਮੇਰੇ ਵਾਲੀਆਂ ਟਿੱਕੀਆਂ ਭਾਈ ਥੱਲੇ ਲੁੱਕ ਗਈਆਂ, ਇੱਕ ਤਾਂ ਇਹਨਾਂ ਦੀਆਂ ਫਰਿੱਜ 'ਚ ਲਾਈਆਂ ਹੁੰਦੀਆਂ ਨੇ ਹੈਂ, ਅਤੇ ਉਹਦੇ ਕਰਕੇ ਥੋੜ੍ਹਾ ਟਾਈਮ ਲਾਉਂਦੀ ਖੁਰਨ ਨੂੰ ਇਹ।
ਮੰਡੂਰ ਦੇ ਖਾ ਕੇ ਸਵੇਰਾ ਦੁਪਹਿਰਾ ਇਕੱਠਾ, ਦੁਪਹਿਰ ਵੇਲੇ ਤਿੰਨ ਕੁ ਵਜੇ ਲੱਗੇ ਆ ਹੁਣ ਨਿਕਲਣ, ਤੇ ਗਾਹਾਂ ਆਏ ਆ ਵੀ ਚੱਲ ਰਾਤ ਤੱਕ ਟਿਕਾਣੇ ਜਾ ਲੱਗਾਂਗੇ ਕਿਤੇ ਨਾ ਕਿਤੇ, ਐਮ ਪੀ ਵੜ ਜਾਈਏ ਟਾਈਮ ਨਾਲ।